ਸਾਡੀ ਪ੍ਰਿਥਵੀ ਸਾਢੇ ਚਾਰ ਹਜ਼ਾਰ ਅਰਬ ਸਾਲ ਤੋਂ ਵੀ ਪੁਰਾਣੀ ਹੈ। ਇੰਨੇ ਲੰਬੇ ਟਾਈਮ ਤੱਕ ਪ੍ਰਿਥਵੀ ਤੇ ਬਹੁਤ ਸਾਰੀਆਂ ਘਟਨਾਵਾਂ ਹੋਈਆਂ ਹੈ, ਜਿਵੇਂ ਕਿ ਦੁੱਖ ਸੁੱਖ ਤੋਂ ਲੈ ਕੇ ਵਿਸ਼ਾਲਕਾਇ ਘਟਨਾ ਨੂੰ ਪ੍ਰਿਥਵੀ ਨੇ ਆਪਣੇ ਅੰਦਰ ਸਮਾਇਆ ਹੈ। ਬੀਤੇ ਹੋਏ ਸਮੇਂ ਵਿੱਚ ਪ੍ਰਿਥਵੀ ਤੇ ਬਹੁਤ ਸਾਰੀਆਂ ਪ੍ਰਜਾਤੀਆਂ ਆਈਆਂ ਤੇ ਵਿਲੁਪਤ ਹੋ ਗਈਆਂ। ਆਪਣੇ ਸਮੇਂ ਵਿੱਚ ਬਹੁਤ ਸਾਰੀਆਂ ਪ੍ਰਜਾਤੀਆਂ ਨੇ ਆਪਣੇ ਵਿਸ਼ਵ ਨੂੰ ਦਰਸਾਇਆ, ਪਰ ਕੋਈ ਵੀ ਪ੍ਰਜਾਤੀ ਆਪਣੇ ਵਜੂਦ ਨੂੰ ਅਨੰਤ ਕਾਲ ਤੱਕ ਬਚਾਉਣ ਵਿੱਚ ਅਸਮਰਥ ਰਹੀ। ਵਿਗਿਆਨੀ ਮੰਨਦੇ ਹਨ ਕਿ ਇਨਸਾਨਾਂ ਨੇ ਧਰਤੀ ਤੇ ਸਿਰਫ ਦੋ ਲੱਖ ਸਾਲ ਪਹਿਲਾਂ ਹੀ ਆਏ ਹਨ। ਜੇ ਪ੍ਰਿਥਵੀ ਦੇ ਬਣਨ ਤੋਂ ਲੈ ਕੇ ਹੁਣ ਤੱਕ ਦੇ ਟਾਈਮ ਨੂੰ ਇੱਕ ਸਾਲ ਮੰਨ ਲਿਆ ਜਾਵੇ ਤਾਂ ਇਸ ਹਿਸਾਬ ਨਾਲ ਅਸੀਂ ਇਨਸਾਨ ਧਰਤੀ ਤੇ ਸਿਰਫ ਇੱਕ ਸੈਕਿੰਡ ਪਹਿਲਾਂ ਹੀ ਆਏ ਹਾਂ। ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਇਨਸਾਨ ਇਸ ਧਰਤੀ ਤੇ ਜ਼ਿਆਦਾ ਪੁਰਾਣੇ ਨਹੀਂ ਹਾਂ। ਪਰ ਜਦੋਂ ਵਿਗਿਆਨੀਆਂ ਨੂੰ ਧਰਤੀ ਦੇ ਥੱਲੇ ਦੱਬੇ ਹੋਏ ਜੀਵਾਂ ਦੇ ਕੁਝ ਅਵਸ਼ੇਸ਼ ਮਿਲੇ ਤਾਂ ਉਹਨਾਂ ਨੂੰ ਦੇਖ ਕੇ ਪੂਰੀ ਦੁਨੀਆ ਹੈਰਾਨ ਹੋ ਗਈ। ਜ਼ਿਆਦਾਤਰ ਲੋਕ ਪ੍ਰਿਥਵੀ ਤੇ ਰਾਜ ਕਰ ਚੁੱਕੇ ਦੈਤਿਆ ਡਾਇਨਾਸੌਰ ਨੂੰ ਹੀ ਜਾਣਦੇ ਹਨ, ਪਰ ਪ੍ਰਿਥਵੀ ਤੇ ਸਿਰਫ ਵਿਸ਼ਾਲਕਾਇ ਡਾਇਨਾਸੌਰ ਨੇ ਹੀ ਰਾਜ ਨਹੀਂ ਕੀਤਾ, ਬਲਕਿ ਡਾਇਨਾਸੌਰ ਤੋਂ ਵੀ ਇਲਾਵਾ ਬਹੁਤ ਸਾਰੇ ਜੀਵਾਂ ਨੇ ਪ੍ਰਿਥਵੀ ਤੇ ਰਾਜ ਕੀਤਾ ਹੈ, ਜੋ ਹੁਣ ਵਿਲੁਪਤ ਹੋ ਚੁੱਕੇ ਹਨ। ਜੇ ਉਹ ਵਿਲੁਪਤ ਨਹੀਂ ਹੁੰਦੇ ਤਾਂ ਅੱਜ ਇਨਸਾਨ ਧਰਤੀ ਤੇ ਨਹੀਂ ਹੁੰਦੇ। ਇਸ ਵੀਡੀਓ ਵਿੱਚ ਮੈਂ ਉਹਨਾਂ ਜਾਨਵਰਾਂ ਦੇ ਬਾਰੇ ਗੱਲ ਕਰੂੰਗੀ ਜੋ ਅੱਜ ਜ਼ਿੰਦਾ ਹੁੰਦੇ ਤਾਂ ਤੁਸੀਂ ਉਹਨਾਂ ਦੇ ਸਾਹਮਣੇ ਜਾਣ ਤੋਂ ਵੀ ਕਤਰਾਉਂਦੇ। ਅੱਜ ਦੇ ਸਮੇਂ ਵਿੱਚ ਇਸ ਧਰਤੀ ਤੇ ਸਭ ਤੋਂ ਵੱਡਾ ਜਾਨਵਰ ਹੈ ਬਲੂ ਵੇਲ, ਪਰ ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਸਮੁੰਦਰ ਤੇ ਰਾਜ ਚੱਲਦਾ ਸੀ ਮੈਗਲਾਡੋਨ ਦਾ। ਮੈਗਲਾਡੋਨ ਸ਼ਾਰਕ ਪ੍ਰਜਾਤੀ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਮਛਲੀ ਮੰਨੀ ਜਾਂਦੀ ਹੈ। ਇਹ ਸਮੁੰਦਰੀ ਜੀਵ ਸੱਠ ਫੀਟ ਤੱਕ ਲੰਬਾ ਹੁੰਦਾ ਸੀ। ਇਸ ਦਾ ਜਬੜਾ ਤਿੰਨ ਮੀਟਰ ਦਾ ਹੁੰਦਾ ਸੀ, ਜੋ ਇੱਕ ਵਾਰ ਵਿੱਚ ਪੰਦਰਾਂ ਤੋਂ ਵੀਹ ਲੋਕਾਂ ਨੂੰ ਆਰਾਮ ਨਾਲ ਖਾ ਸਕਦਾ ਸੀ। ਇਸ ਜੀਵ ਦੇ ਦੰਦਾਂ ਦੀ ਲੰਬਾਈ ਲਗਭਗ ਸੱਤ ਇੰਚ ਤੱਕ ਹੁੰਦੀ ਸੀ। ਕਲਪਨਾ ਕਰੋ, ਜਦੋਂ ਇਹ ਜੀਵ ਆਪਣੇ ਸੱਤ ਇੰਚ ਲੰਬੇ ਦੰਦਾਂ ਨਾਲ ਕਿਸੇ ਜੀਵ ਨੂੰ ਆਪਣੇ ਜਬੜੇ ਅੰਦਰ ਦਬੋਚਦਾ ਹੋਵੇਗਾ ਤਾਂ ਉਸ ਸ਼ਿਕਾਰ ਦਾ ਕੀ ਹਸ਼ਰ ਹੁੰਦਾ ਹੋਵੇਗਾ। ਜਦੋਂ ਮੈਗਲਾਡੋਨ ਆਪਣੇ ਸ਼ਿਕਾਰ ਨੂੰ ਆਪਣੇ ਜਬੜੇ ਨਾਲ ਦਬੋਚਦਾ ਸੀ ਤਾਂ ਉਹ ਪ੍ਰੈਸ਼ਰ ਇੰਨਾ ਹੁੰਦਾ ਸੀ ਕਿ ਮੰਨੋ ਸਾਡੇ ਉੱਪਰ ਦਸ ਟਨ ਵਜ਼ਨ ਰੱਖ ਦਿੱਤਾ ਹੋਵੇ। ਹੁਣ ਤੁਸੀਂ ਸੋਚੋ, ਸੌ ਕਿਲੋ ਵਜ਼ਨ ਦਾ ਪ੍ਰੈਸ਼ਰ ਸਾਡੇ ਤੋਂ ਨਹੀਂ ਸਹਿ ਹੁੰਦਾ ਤਾਂ ਦਸ ਟਨ ਵਜ਼ਨ ਸਾਡਾ ਕੀ ਹਾਲ ਹੁੰਦਾ ਹੋਵੇਗਾ। ਇਹਨਾਂ ਦਾ ਵਜ਼ਨ ਕਰੀਬ ਸੌ ਟਨ ਤੱਕ ਹੁੰਦਾ ਸੀ। ਇਹ ਆਕਾਰ ਵਿੱਚ ਇੰਨੇ ਵੱਡੇ ਹੁੰਦੇ ਸੀ ਕਿ ਇਹਨਾਂ ਨੂੰ ਖਾਣ ਲਈ ਬਹੁਤ ਜ਼ਿਆਦਾ ਭੋਜਨ ਦੀ ਜ਼ਰੂਰਤ ਹੁੰਦੀ ਸੀ। ਵਿਗਿਆਨੀਆਂ ਦਾ ਮੰਨਣਾ ਸੀ ਕਿ ਇਸ ਨੂੰ ਹਰ ਰੋਜ਼ ਖਾਣ ਲਈ ਇੱਕ ਟਨ ਭੋਜਨ ਦੀ ਜ਼ਰੂਰਤ ਪੈਂਦੀ ਸੀ। ਮੈਗਲਾਡੋਨ ਦੇ ਬੱਚੇ ਦਾ ਵਜ਼ਨ ਇੱਕ ਟਨ ਤੇ ਲੰਬਾਈ ਦਸ ਫੀਟ ਹੁੰਦੀ ਸੀ। ਇਹ ਜੀਵ ਗਹਿਰੇ ਸਮੁੰਦਰ ਵਿੱਚ ਰਹਿਣਾ ਪਸੰਦ ਕਰਦੇ ਸੀ। ਜ਼ਿਆਦਾ ਵੱਡਾ ਆਕਾਰ ਹੋਣ ਦੀ ਵਜ੍ਹਾ ਨਾਲ ਇਹ ਕਿਨਾਰੇ ਤੋਂ ਸ਼ਿਕਾਰ ਕਰਨ ਤੋਂ ਕਤਰਾਉਂਦੇ ਸੀ। ਮੈਗਲਾਡੋਨ ਦੀ ਧਰਤੀ ਤੋਂ ਪੈਦਾ ਹੋਣ ਵਾਲੀ ਸ਼ਾਰਕ ਪ੍ਰਜਾਤੀਆਂ ਵਿੱਚੋਂ ਸਭ ਤੋਂ ਵੱਡੀ ਫਿਸ਼ ਮੰਨੀ ਜਾਂਦੀ ਹੈ। ਸੱਚਮੁੱਚ ਜੇ ਇਹ ਜਾਨਵਰ ਅੱਜ ਵੀ ਜ਼ਿੰਦਾ ਹੁੰਦੇ ਤਾਂ ਇਹ ਸਮੁੰਦਰ ਵਿੱਚ ਜਾਣ ਵਾਲੇ ਜਹਾਜ਼ਾਂ ਲਈ ਬਹੁਤ ਵੱਡਾ ਖਤਰਾ ਹੁੰਦੇ। ਹੁਣ ਕਲਪਨਾ ਕਰੋ ਅੱਜ ਤੋਂ ਚਾਲੀ ਹਜ਼ਾਰ ਸਾਲ ਪਹਿਲਾਂ ਪਾਏ ਜਾਣ ਵਾਲੇ ਦਸ ਫੀਟ ਉੱਚੇ ਬਿੱਛੂ ਦੀ।
ਜੋ ਇੰਨਾ ਸ਼ਕਤੀਸ਼ਾਲੀ ਹੁੰਦਾ ਸੀ ਕਿ ਇੱਕ ਹਾਥੀ ਨੂੰ ਵੀ ਮਾਰ ਦੇ। ਇਹ ਬਿੱਛੂ ਵੀ ਅੱਜ ਦੇ ਬਿੱਛੂਆਂ ਦੀ ਤਰ੍ਹਾਂ ਜ਼ਹਿਰੀਲੇ ਹੁੰਦੇ ਸੀ, ਜੋ ਪਲ ਭਰ ਵਿੱਚ ਆਪਣੇ ਸ਼ਿਕਾਰ ਨੂੰ ਮਾਰ ਦਿੰਦਾ ਸੀ। ਇਸ ਦਾ ਡੰਕ ਇੱਕ ਭਾਲੇ ਦੀ ਤਰ੍ਹਾਂ ਨੋਕੀਲਾ ਤੇ ਮਜ਼ਬੂਤ ਹੁੰਦਾ ਸੀ, ਜੋ ਕਿ ਇੱਕ ਪੱਥਰ ਨੂੰ ਵੀ ਤੋੜ ਦੇ ਤੇ ਸਰੀਰ ਵਿੱਚ ਵੜ ਕੇ ਡੰਕ ਮਾਰ ਦੇ ਤੇ ਉਸ ਡੰਕ ਨੂੰ ਆਰ-ਪਾਰ ਕਰ ਦੇ। ਇਹ ਪ੍ਰਿਥਵੀ ਤੇ ਗਰਮ ਜਗ੍ਹਾ ਵਿੱਚ ਪਾਏ ਜਾਂਦੇ ਸੀ। ਹੁਣ ਕਲਪਨਾ ਕਰੋ, ਜੇ ਇੰਨਾ ਵੱਡਾ ਬਿੱਛੂ ਅੱਜ ਵੀ ਹੁੰਦਾ ਤਾਂ ਅਸੀਂ ਇਸ ਦਾ ਸਾਹਮਣਾ ਕਿੱਦਾਂ ਕਰਦੇ? ਜੇ ਤੁਹਾਨੂੰ ਬਿੱਛੂ ਤੋਂ ਡਰ ਨਹੀਂ ਲੱਗਦਾ ਤਾਂ ਕਲਪਨਾ ਕਰੋ ਤੁਹਾਡਾ ਸਾਹਮਣਾ ਇਹੋ ਜਿਹੇ ਵੱਡੇ ਸੱਪ ਦੇ ਨਾਲ ਹੋ ਜਾਵੇ ਜੋ ਇੱਕ ਦੈਤਿ ਆਕਾਰ ਡਾਇਨਾਸੌਰ ਨੂੰ ਵੀ ਮਸਲ ਕੇ ਰੱਖ ਦੇਵੇ। ਜੀ ਹਾਂ, ਮੈਂ ਗੱਲ ਕਰ ਰਹੀ ਹਾਂ ਹੁਣ ਤੱਕ ਦੁਨੀਆ ਦੇ ਸਭ ਤੋਂ ਵੱਡੇ ਸੱਪ ਟਾਈਟੋਨੋਬੀਆ ਦੀ। ਕੋਲੰਬੀਆ ਵਿੱਚ ਆਰਕੀਓਲੋਜਿਸਟ ਨੇ ਇੱਕ ਫੋਸਿਲ ਲੱਭਿਆ। ਜਦੋਂ ਫੋਸਿਲ ਦੀ ਹੱਡੀਆਂ ਨੂੰ ਇਕੱਠਾ ਕੀਤਾ ਗਿਆ ਤੇ ਆਕਾਰ ਦਿੱਤਾ ਗਿਆ ਤਾਂ ਪਤਾ ਲੱਗਿਆ ਇਹ ਫੋਸਿਲ ਦੁਨੀਆ ਦੇ ਸਭ ਤੋਂ ਵੱਡੇ ਸੱਪ ਟਾਈਟੋਨੋਬੀਆ ਦਾ ਸੀ। ਇਹ ਸੱਪ ਇੱਕ ਲੰਬੀ ਬੱਸ ਦੇ ਸਮਾਨ ਸੀ, ਜਿਸ ਦੀ ਲੰਬਾਈ ਪੰਜਾਹ ਤੋਂ ਸੱਠ ਫੀਟ ਤੱਕ ਸੀ ਤੇ ਉਹ ਇੱਕ ਟਨ ਵਜ਼ਨ ਵਾਲੇ ਹੁੰਦੇ ਸਨ। ਟਾਈਟੋਨੋਬੀਆ ਸੱਪ ਅੱਜ ਦੇ ਸਭ ਤੋਂ ਵੱਡੇ ਸੱਪ ਐਨਾਕੋਂਡਾ ਤੋਂ ਦੋ ਗੁਣਾ ਲੰਬੇ ਤੇ ਵਜ਼ਨ ਵਿੱਚ ਚਾਰ ਗੁਣਾ ਹੋ ਸਕਦੇ ਸੀ। ਵੈਸੇ ਤਾਂ ਇਹ ਸੱਪ ਜ਼ਹਿਰੀਲੇ ਨਹੀਂ ਹੁੰਦੇ, ਪਰ ਸ਼ਕਤੀ ਤੇ ਫੁਰਤੀਲੇ ਹੋਣ ਦੇ ਨਾਲ ਇਹ ਵੱਡੇ ਤੋਂ ਵੱਡੇ ਡਾਇਨਾਸੌਰ ਨੂੰ ਵੀ ਮਾਰ ਦਿੰਦੇ ਸੀ। ਪਰ ਅਸਲ ਵਿੱਚ ਡਾਇਨਾਸੌਰ ਦੇ ਟਾਈਮ ਤੇ ਇਹਨਾਂ ਦਾ ਕਦੇ ਆਹਮਣਾ ਸਾਹਮਣਾ ਹੋਇਆ ਹੀ ਨਹੀਂ, ਕਿਉਂਕਿ ਡਾਇਨਾਸੌਰ ਤਾਂ ਟਾਈਟੋਨੋਬੀਆ ਦੇ ਆਉਣ ਤੋਂ ਪਹਿਲਾਂ ਹੀ ਵਿਲੁਪਤ ਹੋ ਗਏ ਸੀ। ਪਰ ਕੀ ਹੁੰਦਾ ਜੇ ਅੱਜ ਵੀ ਇਹ ਸੱਪ ਜ਼ਿੰਦਾ ਹੁੰਦੇ? ਵੈਸੇ ਵਧੀਆ ਹੀ ਹੈ ਕਿ ਇਹ ਸੱਪ ਸਾਡੇ ਆਉਣ ਤੋਂ ਪਹਿਲਾਂ ਹੀ ਵਿਲੁਪਤ ਹੋ ਗਏ। ਅੱਜ ਅਸੀਂ ਜਾਣਦੇ ਹਾਂ ਕਿ ਧਰਤੀ ਤੇ ਪਾਈ ਜਾਣ ਵਾਲੀ ਮੱਕੜੀ ਇੱਕ ਜਾਂ ਦੋ ਇੰਚ ਦੀ ਹੁੰਦੀ ਹੈ। ਵੈਸੇ ਤਾਂ ਇਹ ਛੋਟਾ ਜਿਹਾ ਜੀਵ ਇੰਨਾ ਖਤਰਨਾਕ ਨਹੀਂ ਹੁੰਦਾ, ਪਰ ਆਸਟ੍ਰੇਲੀਆ ਵਿੱਚ ਮੱਕੜੀ ਦੀ ਇੱਕ ਪ੍ਰਜਾਤੀ ਪਾਈ ਜਾਂਦੀ ਹੈ, ਫਨਲ ਵੈਬ ਸਪਾਈਡਰ, ਜੋ ਦੁਨੀਆ ਦੀ ਸਭ ਤੋਂ ਖਤਰਨਾਕ ਮੱਕੜੀ ਮੰਨੀ ਜਾਂਦੀ ਹੈ। ਇਹ ਮੱਕੜੀ ਇੰਨੀ ਜ਼ਹਿਰੀਲੀ ਹੁੰਦੀ ਹੈ ਕਿ ਜੇ ਕਿਸੇ ਇਨਸਾਨ ਨੂੰ ਕੱਟ ਲਵੇ ਤਾਂ ਕੱਟਣ ਦੇ ਸਿਰਫ ਦਸ ਸੈਕਿੰਡ ਬਾਅਦ ਹੀ ਇਨਸਾਨ ਨੂੰ ਲਕਵਾ ਮਾਰ ਜਾਵੇਗਾ ਤੇ ਦੋ ਮਿੰਟ ਦੇ ਅੰਦਰ ਹੀ ਉਸ ਦੀ ਮੌਤ ਹੋ ਜਾਵੇਗੀ। ਇਸ ਦੇ ਜ਼ਹਿਰ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਦਾ ਜ਼ਹਿਰ ਧਰਤੀ ਤੇ ਪਾਏ ਜਾਣ ਵਾਲੇ ਸਭ ਤੋਂ ਜ਼ਹਿਰੀਲੇ ਸੱਪ ਤੋਂ ਵੀ ਦੋ ਸੌ ਗੁਣਾ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ। ਪਰ ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਅਤੀਤ ਵਿੱਚ ਧਰਤੀ ਤੇ ਸਭ ਤੋਂ ਵੱਡੀ ਮੱਕੜੀ ਵੀਹ ਫੀਟ ਦੀ ਪਾਈ ਜਾਂਦੀ ਸੀ ਤੇ ਇਹ ਬਹੁਤ ਜ਼ਿਆਦਾ ਜ਼ਹਿਰੀਲੀ ਸੀ। ਇਹ ਮੱਕੜੀ ਅੱਜ ਤੋਂ ਪੱਚੀ ਕਰੋੜ ਸਾਲ ਪਹਿਲਾਂ ਬ੍ਰਾਜ਼ੀਲ ਦੇ ਵਰਸ਼ਾ ਵਣਾਂ ਵਿੱਚ ਪਾਈ ਜਾਂਦੀ ਸੀ। ਹੁਣ ਤੁਸੀਂ ਸੋਚ ਸਕਦੇ ਹੋ ਕਿ ਵੀਹ ਫੀਟ ਲੰਬੀ ਮੱਕੜੀ ਦਾ ਜਾਲਾ ਕਿੰਨਾ ਵੱਡਾ ਤੇ ਮਜ਼ਬੂਤ ਹੋਊਗਾ। ਇਸ ਮੱਕੜੀ ਦੇ ਸੱਠ ਪੈਰ ਸੀ ਤੇ ਇੱਕ ਵਾਰ ਵਿੱਚ ਹਜ਼ਾਰਾਂ ਅੰਡੇ ਦਿੰਦੀ ਸੀ। ਇਹ ਮੱਕੜੀ ਇੱਕ ਚੀਤੇ ਤੋਂ ਦੋ ਗੁਣਾ ਜ਼ਿਆਦਾ ਤੇਜ਼ ਦੌੜ ਸਕਦੀ ਸੀ। ਚਲੋ ਸ਼ੁਕਰ ਹੈ ਇਹ ਮੱਕੜੀ ਵੀ ਇਨਸਾਨਾਂ ਦੇ ਆਉਣ ਤੋਂ ਪਹਿਲਾਂ ਹੀ ਵਿਲੁਪਤ ਹੋ ਗਈ। ਤੁਸੀਂ ਛੋਟੀ-ਛੋਟੀ ਮੱਖੀਆਂ ਨੂੰ ਤਾਂ ਦੇਖਿਆ ਹੀ ਹੋਵੇਗਾ। ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਅਤੀਤ ਵਿੱਚ ਮੋਰ ਜਿੰਨੀ ਵੱਡੀ ਵੀ ਮੱਖੀ ਹੁੰਦੀ ਸੀ? ਅੱਜ ਤੋਂ ਤਿੰਨ ਹਜ਼ਾਰ ਸਾਲ ਪਹਿਲਾਂ ਪ੍ਰਿਥਵੀ ਤੇ ਡਰੈਗਨ ਫਲਾਈ ਨਾਮ ਦੀ ਇੱਕ ਮੋਰ ਜਿੰਨੀ ਵੱਡੀ ਮੱਖੀ ਪਾਈ ਜਾਂਦੀ ਸੀ। ਜਦੋਂ ਇਹ ਮੱਖੀ ਉੱਡਦੀ ਸੀ ਤਾਂ ਪੰਖਾਂ ਦਾ ਫੈਲਾਅ ਤਿੰਨ ਫੀਟ ਤੱਕ ਹੁੰਦਾ ਸੀ। ਇਹ ਬਹੁਤ ਹੀ ਤੇਜ਼ ਆਵਾਜ਼ ਨਾਲ ਪੰਖ ਫੜਫੜਾ ਕੇ ਉੱਡਦੀ ਸੀ। ਇਹ ਮੱਖੀ ਮਾਸਾਹਾਰੀ ਸੀ। ਇਹ ਛੋਟੇ-ਛੋਟੇ ਜੀਵਾਂ ਦਾ ਸ਼ਿਕਾਰ ਕਰਦੀ।
ਪਰ ਇਹ ਵੀ ਗੰਦਗੀ ਦੇ ਵੱਲ ਆਕਰਸ਼ਿਤ ਹੁੰਦੀ ਸੀ। ਇੱਕ ਵਾਰ ਸੋਚ ਕੇ ਦੇਖੋ, ਅੱਜ ਦੀ ਛੋਟੀ-ਛੋਟੀ ਮੱਖੀਆਂ ਕਿੰਨੀਆਂ ਬਿਮਾਰੀਆਂ ਫੈਲਾਉਂਦੀ ਹੈ ਤੇ ਇਹ ਮੋਰ ਜਿੰਨੀ ਵੱਡੀ ਮੱਖੀ ਕਿੰਨੀਆਂ ਬਿਮਾਰੀਆਂ ਫੈਲਾਉਂਦੀ ਹੋਵੇਗੀ। ਮਿਲੋ ਹੁਣ ਈਗਲ ਦੇ ਨਾਲ। ਇਹ ਹੁਣ ਤੱਕ ਦੀ ਇਤਿਹਾਸ ਦੀ ਸਭ ਤੋਂ ਵੱਡੀ ਈਗਲ ਰਹੀ ਹੈ। ਹੁਣ ਤੱਕ ਅਸੀਂ ਜਿਨ੍ਹਾਂ ਜੀਵਾਂ ਦੇ ਬਾਰੇ ਗੱਲ ਕੀਤੀ ਹੈ, ਉਹ ਪਹਿਲਾਂ ਹੀ ਵਿਲੁਪਤ ਹੋ ਗਏ ਸੀ, ਪਰ ਇਸ ਈਗਲ ਦਾ ਸਾਹਮਣਾ ਇਨਸਾਨਾਂ ਨੂੰ ਵੀ ਕਰਨਾ ਪਿਆ ਸੀ। ਹਜ਼ਾਰਾਂ ਸਾਲ ਪਹਿਲਾਂ ਈਗਲ ਦੀ ਇਹ ਪ੍ਰਜਾਤੀ ਨਿਊਜ਼ੀਲੈਂਡ ਵਿੱਚ ਪਾਈ ਜਾਂਦੀ ਸੀ। ਇਸ ਦੀ ਹਾਈਟ ਪੰਜ ਫੁੱਟ ਤੱਕ ਹੁੰਦੀ ਸੀ, ਪਰ ਇਸ ਦਾ ਆਤੰਕ ਬਹੁਤ ਜ਼ਿਆਦਾ ਖਤਰਨਾਕ ਸੀ। ਉਸ ਟਾਈਮ ਨਿਊਜ਼ੀਲੈਂਡ ਦੇ ਲੋਕ ਇਸ ਚੀਲ ਤੋਂ ਇੰਨੇ ਜ਼ਿਆਦਾ ਡਰਦੇ ਸੀ ਕਿ ਚੀਲ ਇਨਸਾਨਾਂ ਦੇ ਬੱਚਿਆਂ ਨੂੰ ਆਪਣੇ ਪੰਜਿਆਂ ਵਿੱਚ ਪਕੜ ਕੇ ਲੈ ਜਾਂਦੀ ਸੀ ਤੇ ਉਹਨਾਂ ਨੂੰ ਖਾ ਜਾਂਦੀ ਸੀ। ਇਸ ਨੇ ਇੰਨਾ ਆਤੰਕ ਮਚਾਇਆ ਹੋਇਆ ਸੀ ਕਿ ਨਿਊਜ਼ੀਲੈਂਡ ਦੇ ਲੋਕ ਆਪਣੇ ਬੱਚਿਆਂ ਨੂੰ ਬਾਹਰ ਖੇਡਣ ਲਈ ਜਾਣ ਨਹੀਂ ਦਿੰਦੇ ਸੀ। ਪਰ ਅੱਛਾ ਹੋਇਆ ਕਿ ਇਹ ਚੀਲ ਧਰਤੀ ਤੋਂ ਪ੍ਰਾਕਿਰਤਿਕ ਰੂਪ ਨਾਲ ਵਿਲੁਪਤ ਹੋ ਗਈ। ਦਰਅਸਲ ਇਸ ਚੀਲ ਦਾ ਮਨਪਸੰਦ ਖਾਣਾ ਮੂਆ ਪੰਛੀ ਸੀ। ਜਦੋਂ ਮੂਆ ਪੰਛੀ ਨਿਊਜ਼ੀਲੈਂਡ ਵਿੱਚੋਂ ਵਿਲੁਪਤ ਹੋ ਗਿਆ ਤਾਂ ਇਹ ਚੀਲ ਵੀ ਵਿਲੁਪਤ ਹੋ ਗਈ। ਇਸ ਪ੍ਰਿਥਵੀ ਤੇ ਬਹੁਤ ਸਾਰੇ ਜੀਵਾਂ ਨੇ ਰਾਜ ਕੀਤਾ। ਜੀਵਾਂ ਵਿੱਚ ਡਾਇਨਾਸੌਰ ਵੀ ਸੀ ਤੇ ਸਾਰੇ ਜੀਵ ਸਮੇਂ-ਸਮੇਂ ਤੇ ਵਿਲੁਪਤ ਹੋ ਗਏ। ਪ੍ਰਿਥਵੀ ਦਾ ਇਤਿਹਾਸ ਇੰਨਾ ਪੁਰਾਣਾ ਹੈ ਕਿ ਨਾ ਜਾਣੇ ਕਿੰਨੇ ਜੀਵਾਂ ਨੇ ਇੱਥੇ ਰਾਜ ਕੀਤਾ ਹੈ। ਸਮੇਂ-ਸਮੇਂ ਤੇ ਇਹਨਾਂ ਵਿਨਾਸ਼ਕਾਈ ਜੀਵਾਂ ਦੇ ਅਵਸ਼ੇਸ਼ ਮਿਲਦੇ ਰਹਿੰਦੇ ਹਨ। ਕੀ ਪਤਾ ਫਿਊਚਰ ਵਿੱਚ ਵਿਗਿਆਨੀਆਂ ਨੂੰ ਪ੍ਰਿਥਵੀ ਦੇ ਥੱਲੇ ਹੋਰ ਵਿਸ਼ਾਲਕਾਇ ਜਾਨਵਰਾਂ ਦੇ ਅਵਸ਼ੇਸ਼ ਮਿਲੇ। ਪਰ ਇੰਨਾ ਤਾਂ ਤੈਅ ਹੈ ਕਿ ਕੁਦਰਤ ਵਿੱਚ ਕਿਸੇ ਦਾ ਵੀ ਰਾਜ ਹਮੇਸ਼ਾ ਲਈ ਨਹੀਂ ਹੁੰਦਾ। ਹੁਣ ਚਾਹੇ ਉਹ ਡਾਇਨਾਸੌਰ ਹੋਵੇ ਜਾਂ ਟਾਈਟਨੋਬੋਆ ਜਾਂ ਫਿਰ ਮੈਗਲਾਡੋਨ ਹੋਵੇ, ਕੁਦਰਤ ਦੇ ਸਮੇਂ ਦੇ ਚੱਕਰ ਵਿੱਚ ਸਾਰੇ ਪਿਸ ਜਾਂਦੇ ਹਨ। ਸਮੇਂ-ਸਮੇਂ ਤੇ ਪ੍ਰਿਥਵੀ ਤੇ ਮਹਾਪ੍ਰਲੇ ਆਉਂਦੀ ਰਹਿੰਦੀ ਹੈ। ਉਸ ਪ੍ਰਲੇ ਵਿੱਚ ਅੱਧੀ ਤੋਂ ਵੀ ਜ਼ਿਆਦਾ ਪ੍ਰਜਾਤੀਆਂ ਵਿਲੁਪਤ ਹੋ ਜਾਂਦੀਆਂ ਹਨ। ਪਰ ਇਸ ਪ੍ਰਿਥਵੀ ਤੇ ਸਾਡੀ ਇਨਸਾਨਾਂ ਦੀ ਇੱਕ ਇਹੋ ਜਿਹੀ ਜਾਤੀ ਹੈ ਜੋ ਮਹਾਪ੍ਰਲੇ ਲੈ ਕੇ ਆਈ ਹੈ, ਕਿਉਂਕਿ ਜਦੋਂ ਦੀ ਅਸੀਂ ਬੁੱਧੀਜੀਵ ਇਨਸਾਨਾਂ ਨੇ ਇਸ ਧਰਤੀ ਦੀ ਡੋਰ ਆਪਣੇ ਹੱਥਾਂ ਵਿੱਚ ਸੰਭਾਲੀ ਹੈ, ਉਦੋਂ ਤੋਂ ਅਸੀਂ ਮਹਾਪ੍ਰਲੇ ਦਾ ਕਾਰਨ ਵਿੱਚ ਕੁਦਰਤ ਨੂੰ ਕਿਸੇ ਵੀ ਤਰ੍ਹਾਂ ਨਿਰਾਸ਼ ਨਹੀਂ ਕਰਦੇ। ਆਪਣੇ ਛੋਟੇ ਜਿਹੇ ਜੀਵਨ ਕਾਲ ਵਿੱਚ ਹੀ ਅਸੀਂ ਇਨਸਾਨਾਂ ਨੇ ਬਹੁਤ ਸਾਰੀ ਪ੍ਰਜਾਤੀਆਂ ਨੂੰ ਵਿਲੁਪਤ ਕਰ ਦਿੱਤਾ। ਇੰਨਾ ਹੀ ਨਹੀਂ, ਅਸੀਂ ਤਾਂ ਪ੍ਰਿਥਵੀ ਦੇ ਇਨਵਾਇਰਮੈਂਟ ਨੂੰ ਵੀ ਬਦਲ ਕੇ ਰੱਖ ਦਿੱਤਾ। ਅੱਜ ਅਸੀਂ ਇਨਸਾਨ ਪੂਰੀ ਕੋਸ਼ਿਸ਼ ਕਰ ਰਹੇ ਹਾਂ ਪ੍ਰਿਥਵੀ ਨੂੰ ਟਾਈਮ ਤੋਂ ਪਹਿਲਾਂ ਹੀ ਖਤਮ ਕਰਨ ਦੀ। ਜੇ ਸਾਡੀ ਕੋਸ਼ਿਸ਼ ਇਵੇਂ ਹੀ ਚੱਲਦੀ ਰਹੀ ਤਾਂ ਟਾਈਮ ਤੇ ਅਸੀਂ ਇਨਸਾਨਾਂ ਦੇ ਨਾਲ-ਨਾਲ ਸਾਰੀ ਪ੍ਰਜਾਤੀਆਂ ਨੂੰ ਲੈ ਕੇ ਵਿਲੁਪਤ ਹੋ ਜਾਵਾਂਗੇ। ਇਵੇਂ ਕਿਹਾ ਜਾਂਦਾ ਹੈ ਕਿ ਅਸੀਂ ਇਨਸਾਨ ਧਰਤੀ ਦੇ ਸਭ ਤੋਂ ਬੁੱਧੀਮਾਨ ਜੀਵ ਹਾਂ, ਤਾਂ ਹੀ ਤਾਂ ਅਸੀਂ ਆਪਣੀ ਬੁੱਧੀਮੱਤਾ ਦਾ ਸਾਬਿਤ ਕੀਤਾ ਹੈ। ਅਸੀਂ ਇੱਕ ਮਹਾ ਵਿਨਾਸ਼ ਵੱਲ ਖੁਦ ਨੂੰ ਧੱਕਾ ਦੇ ਰਹੇ ਹਾਂ। ਔਕਾਤ ਹੈ ਕੋਈ ਮੰਦਬੁੱਧੀ ਪ੍ਰਜਾਤੀ ਇਨਸਾਨਾਂ ਤੋਂ ਜ਼ਿਆਦਾ ਧਰਤੀ ਦੀ ਦੁਰਦਸ਼ਾ ਕਰ ਸਕੇ? ਅਸੀਂ ਇਨਸਾਨ ਬੁੱਧੀਮਾਨ ਜੋ ਹਾਂ। ਜੇ ਅਸੀਂ ਇਨਸਾਨ ਹਜੇ ਵੀ ਸੰਭਲੇ ਨਹੀਂ ਤਾਂ ਕੁਦਰਤ ਨੂੰ ਕਰਵਟ ਬਦਲਦੇ ਟਾਈਮ ਨਹੀਂ ਲੱਗੇਗਾ। ਕੁਦਰਤ ਇੰਨੀ ਸ਼ਕਤੀਸ਼ਾਲੀ ਹੈ ਕਿ ਉਹ ਇਨਸਾਨੀ ਰੂਪ ਵਾਇਰਸ ਨੂੰ ਇੱਕ ਸੈਕਿੰਡ ਵਿੱਚ ਖਤਮ ਕਰਦੀ ਹੈ। ਤੁਹਾਨੂੰ ਇਹ ਜਾਣਕਾਰੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।